ਇਹ ਇਹ ਫੋਰ ਬਾਈ ਫੋਰ ਹੈ, ਪਰ ਇਹਦਾ ਮੂਹਰਲਾ ਟਾਇਰ ਅਗਲੇ ਟਾਇਰ ਜਿੱਥੋਂ ਦੀ ਲੰਘਣਗੇ, ਪਿਛਲੇ ਟਾਇਰ ਉੱਥੋਂ ਦੀ ਲੰਘਣਗੇ। ਇੱਕ ਘੰਟੇ ਦੇ ਵਿੱਚ ਅੱਠ ਤੋਂ ਦਸ ਕਿੱਲੇ ਆ ਜਿਹੜੇ ਉਹ ਕਵਰ ਕਰਦਾ ਇਹ।
ਠੀਕ ਹੈ ਜੀ।
ਛੇ ਸੌ ਲੀਟਰ ਦਾ ਇਹਦਾ ਟੈਂਕ ਹੈ।
ਜੀ
ਨੱਬੇ ਪਰਸੈਂਟ ਤੱਕ ਲੋਨ ਇਸ ਮਸ਼ੀਨ ਤੇ ਤੁਹਾਨੂੰ ਸਟੇਟ ਬੈਂਕ ਆਫ ਇੰਡੀਆ ਕਰਕੇ ਦੇਊਗਾ। ਔਰ ਵਿਆਜ ਤੁਸੀਂ ਹੈਰਾਨ ਰਹਿ ਜਾਓਗੇ, ਵਿਆਜ ਆ ਜਿਹੜਾ ਸਿਰਫ ਛੇ ਪਰਸੈਂਟ ਪੈਂਦਾ ਹੈ। ਛੇ ਇੰਚ ਦੀ ਫਸਲ ਤੋਂ ਲੈ ਕੇ ਛੇ ਫੁੱਟ ਤੱਕ ਉਚਾਈ ਵਾਲੀ ਫਸਲ ਦੇ ਵਿੱਚ ਸਪਰੇਅ ਕਰ ਸਕਦਾ।
ਮਤਲਬ ਕਹੀਏ।
ਚੌੜਾਈ ਹੈ ਉਹ ਲਗਭਗ ਚਾਲੀ ਫੁੱਟ ਹੈ।
ਠੀਕ ਹੈ ਜੀ।
ਵੱਡਾ ਕਿੱਲਾ ਜਿਹਨੂੰ ਆਪਾਂ ਦੋ ਸੌ ਦੋ ਸੌ ਵੀਹ ਵਾਲਾ ਕਹਿ ਲੈਣਾ, ਉਹਦੇ ਵਿੱਚ ਲਗਭਗ ਇਹਦੇ ਪੰਜ ਗੇੜੇ ਆ ਜਿਹੜੇ ਇੱਕ ਏਕੜ ਦੇ ਵਿੱਚ ਸਿਰਫ ਲੱਗਦੇ।
ਠੀਕ ਆ,
ਚਾਹੇ ਸ਼ੋਰੂਮ ਤੋਂ ਤੁਸੀਂ ਦਸ ਕਿਲੋਮੀਟਰ ਤੋਂ, ਚਾਹੇ ਸੌ ਕਿਲੋਮੀਟਰ ਤੋਂ, ਤੁਹਾਨੂੰ ਦੋ ਤੋਂ ਚਾਰ ਘੰਟੇ ਦੇ ਅੰਦਰ ਅੰਦਰ ਸਰਵਿਸ ਇਹਦੀ ਕੰਪਨੀ ਹੈ ਜਿਹੜੀ ਉਹ ਪ੍ਰੋਵਾਈਡ ਕਰਾਉਂਦੀ ਹੈ।
ਸਰਵਿਸ ਮਿਲੂਗੀ
ਇਹਦਾ ਜਿੰਨਾ ਵੀ ਪਾਰਟਸ ਹੈ, ਜਿੰਨਾ ਪਾਰਟਸ ਹੈ ਉਹ ਤੁਹਾਨੂੰ ਆਪਣੇ ਕੋਲ ਜ਼ਿਮੀਦਾਰ ਐਗਰੀਕਲਚਰ ਇੰਪਲੀਮੈਂਟ ਦੇ ਉਪਲਬਧ ਰਹਿਣਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ shaktimaan ਕੰਪਨੀ ਦਾ protektor ਛੇ ਸੌ। ਨਾ ਹੁਣ ਢੋਲੀ ਚੱਕਣ ਦੀ ਲੋੜ ਆ, ਨਾ ਢੋਲ ਲੈਣ ਦੀ ਲੋੜ ਆ ਸਪਰੇਅ ਕਰਨ ਲਈ, ਤੇ ਦਿਨ ਦੇ ਵਿੱਚ ਖੇਤਾਂ ਦੇ ਖੇਤ ਨਿਬੇੜ ਦੇਣੇ ਨੇ। ਅੱਗੇ ਪ੍ਰੋਡਕਟ ਬਾਰੇ ਜਾਣਕਾਰੀ ਬਾਈ ਤੋਂ ਲਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਫਰਮ ਦਾ ਨਾਮ ਦੱਸ ਦਈਏ ਤੇ ਆਪਾਂ ਕਿਹੜੀ ਜਗ੍ਹਾ ਖੜੇ ਆ।
ਹਾਂਜੀ ਹਾਂ, ਆਪਣੀ ਫਰਮ ਦਾ ਨਾਮ ਮੈਂ ਦੱਸ ਦਿੰਦਾ ਤੁਹਾਨੂੰ। ਬੇਸਿਕਲੀ ਆਪਣੇ ਜ਼ਿਲ੍ਹੇ ਦੇ ਵਿੱਚ ਲੋਕੀ ਜਾਣਦੇ ਆਪਾਂ ਨੂੰ।
ਜੀ।
ਮੈਂ ਕਿਸਾਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜ਼ਿਮੀਦਾਰ ਐਗਰੀਕਲਚਰ ਇੰਪਲੀਮੈਂਟ ਵਿਖੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ।
ਜੀ।
ਆਪਾਂ ਲਗਭਗ ਛੇ ਸਾਲ ਤੋਂ ਆਪਣੀ ਐਸਟੈਬਲਿਸ਼ਮੈਂਟ ਹੈਗੀ ਹੈ ਮਾਨਸਾ ਦੇ ਵਿੱਚ, ਲੇਕਿਨ ਪਿਛਲੇ ਡੇਢ ਕੁ ਸਾਲ ਤੋਂ ਆਪਾਂ shaktimaan ਕੰਪਨੀ ਦੇ ਨਾਲ ਜੁੜੇ ਹੋਏ ਹਾਂ।
ਜੀ
shaktimaan ਕੰਪਨੀ ਹੈ ਜਿਹੜੀ, ਇਹ ਉਹ ਕੰਪਨੀ ਹੈ ਇੰਡੀਆ ਦੀ ਸਭ ਤੋਂ ਵੱਧ ਰੋਟਾਵੇਟਰ ਵੇਚਣ ਵਾਲੀ ਕੰਪਨੀ ਹੈ, ਔਰ ਇਹ ਇੱਕ ਕਿਸਾਨ ਦੀ ਕੰਪਨੀ ਹੈ।
ਜੀ
ਸਭ ਤੋਂ ਵੱਡੀ ਗੱਲ ਇਹ ਹੈ, ਕਰੀਬ ਪੱਚੀ ਸਾਲਾਂ ਤੋਂ ਇਹ ਜਿਹੜੀ, ਹਾਂਜੀ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਮਤਲਬ ਇਹਨੂੰ ਰਨ ਕਰ ਰਿਹਾ ਜਿਹੜਾ ਕਿਸਾਨ ਕਰ ਰਿਹਾ ਹੈਗਾ ਸਟਾਰਟਿੰਗ। ਜੀ
ਔਰ ਇਹਨਾਂ ਨੇ ਰੋਟਾਵੇਟਰ ਤੋਂ ਸਟਾਰਟ ਕੀਤਾ ਸੀਗਾ।
ਠੀਕ ਹੈ ਜੀ।
ਹੁਣ ਲਗਭਗ shaktimaan ਕੰਪਨੀ ਕੋਲੇ ਖੇਤੀ ਫਾਰਮਿੰਗ ਦੇ ਵਿੱਚ, ਖੇਤੀਬਾੜੀ ਦੇ ਵਿੱਚ ਜਿੰਨੇ ਵੀ ਆਪਾਂ ਪ੍ਰੋਡਕਟ ਵਰਤੋਂ ਦੇ ਵਿੱਚ ਲੈ ਕੇ ਆਉਣੇ ਆ, ਬਿਲਕੁਲ ਤਾਜ਼ੀ ਲੇਟੈਸਟ ਟੈਕਨੀਕ ਦੇ, ਉਹ ਸਾਰੇ ਲਗਭਗ shaktimaan ਕੰਪਨੀ ਕੋਲ ਹੈਗੇ ਆ।
ਜੀ,
ਤੇ ਆਪਾਂ ਆਪਣੇ ਕੋਲ shaktimaan ਕੰਪਨੀ ਦੀ ਡਿਸਟ੍ਰੀਬਿਊਟਰਸ਼ਿਪ ਹੈਗੀ ਆ।
ਠੀਕ ਹੈ ਬਾਈ ਜੀ। ਜੀ।
ਇਹ ਦੋ ਭਰਾ ਨੇ ਆਪਣੇ, ਸੁਖਵੀਰ ਸਿੰਘ ਤੇ ਅਵਤਾਰ ਸਿੰਘ ਤਾਰੀ, ਠੀਕ ਹੈ।
ਜੀ।
ਇਹ ਦੋਨੋਂ ਜਿਹੜੇ shaktimaan ਦਾ ਜਿਹੜਾ ਮਤਲਬ ਕਨਸੈਪਟ ਹੈਗਾ ਸਾਰਾ ਆਪਣੇ ਕੋਲੇ, ਇਹ ਉਹ ਮਤਲਬ ਦੇਖ ਰਹੇ ਆ।
ਦੇਖਦੇ ਆ ਜੀ।
ਸੋ shaktimaan ਕੰਪਨੀ ਵਾਲੇ ਲਗਭਗ ਵੈਲ ਨੋਨ ਕੰਪਨੀ ਹੈ, ਜ਼ਿਮੀਦਾਰ ਜਾਣਦੇ ਆ ਸਾਰਾ ਇਹਦੇ ਬਾਰੇ।
ਜੀ
ਰੋਟਾਵੇਟਰ ਤੋਂ ਲੈ ਕੇ ਬੇਲਰ, ਮੱਕੀ ਵੱਢਣ ਵਾਲੀ ਮਸ਼ੀਨ, ਮੱਕੀ ਬੀਜਣ ਵਾਲੀ ਮਸ਼ੀਨ, ਸੁਪਰ ਸੀਡਰ, ਤੇ ਅੱਜ ਦੀ ਘੜੀ ਸਭ ਤੋਂ ਜਿਹੜੀ ਆਪਾਂ ਮੇਨ ਗੱਲ ਕਰਾਂਗੇ, ਉਹ ਗੱਲ ਕਰਾਂਗੇ ਜਿਹੜਾ ਪ੍ਰੋਟੈਕਟਰ ਛੇ ਸੌ ਹੈ।
ਜੀ ਜੀ
ਇਹਨੂੰ ਕ੍ਰੌਪ ਪ੍ਰੋਟੈਕਟਰ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਪਣੇ ਕੋਲੇ ਟਰੈਕਟਰ ਵੀ ਹੈਗੇ ਆ, ਬਿਜਾਈ ਵਾਲੀਆਂ ਮਸ਼ੀਨਾਂ ਵੀ ਹੋ ਗਈਆਂ, ਵਾਢੀ ਵਾਲੀਆਂ ਵੀ ਹੋ ਗਈਆਂ, ਲੇਕਿਨ ਪਿੰਡਾਂ ਦੇ ਵਿੱਚੋਂ ਕੀ ਹੁਣ ਟ੍ਰੈਂਡ ਚੱਲਿਆ ਨਾ ਕਿ ਪਿੰਡਾਂ ਦੀ ਜਿਹੜੀ ਲੇਬਰ ਉਹ ਪਿੰਡਾਂ ਦੇ ਵਿੱਚੋਂ ਨਿਕਲ ਕੇ ਸ਼ਹਿਰਾਂ ਵੱਲ ਮੂਵ ਹੋਣ ਜਾ ਰਹੀ ਹੈ।
ਠੀਕ ਹੈ ਜੀ। ਜੀ।
ਸੋ ਜਿੱਥੇ ਕਿਤੇ ਨਾ ਕਿਤੇ ਜਿਹੜੇ ਕਿਸਾਨ ਪੁੱਤਰ ਨੇ ਥੋੜਾ ਜਿਹਾ ਕਿਤੇ ਨਾ ਕਿਤੇ ਮਤਲਬ ਘੁੱਟਣ ਮਹਿਸੂਸ ਕਰ ਰਹੇ ਆ।
ਕਿਸਾਨ ਨੇ ਉਹਨਾਂ ਨੂੰ ਪ੍ਰੋਪਰ। ਜੀ ਬਾਈ।
ਸੋ ਇਹ ਜਿਹੜਾ ਮਤਲਬ ਮਸ਼ੀਨ ਹੈ ਜਿਹਨੂੰ ਆਪਾਂ ਪ੍ਰੋਟੈਕਟਰ ਛੇ ਸੌ ਬੋਲਦੇ ਆ, ਇਹ ਇਸ ਤਰ੍ਹਾਂ ਦਾ ਮਸ਼ੀਨ ਮਤਲਬ ਕਹਿ ਸਕਦੇ ਹਾਂ ਕਿ ਕਿਸਾਨ ਦਾ ਸੱਚਾ ਮਿੱਤਰ ਜਿਹਨੂੰ ਆਪਾਂ ਬੋਲਦੇ ਹਾਂ।
ਮਤਲਬ ਕਿਸਾਨਾਂ ਦੀ ਪ੍ਰੋਟੈਕਸ਼ਨ ਕਰੂਗਾ ਇਹ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹਨੂੰ ਕ੍ਰੌਪ ਪ੍ਰੋਟੈਕਸ਼ਨ ਵੀ ਬੋਲਦੇ ਆ।
ਜੀ
ਜੇ ਜ਼ਿਮੀਦਾਰ ਦੀ ਕ੍ਰੌਪ ਆ ਜਿਹੜੀ ਉਹ ਪ੍ਰੋਟੈਕਟ ਹੈਗੀ ਆ, ਤਾਂ ਆਟੋਮੈਟਿਕਲੀ ਹੈ ਕਿ ਕਿਸਾਨ ਆ ਜਿਹੜਾ ਉਹ ਪ੍ਰੋਟੈਕਸ਼ਨ ਦੇ ਵਿੱਚ ਹੀ ਹੈਗਾ।
ਜੀ। ਹਾਂਜੀ ਬਾਈ, ਜੇ ਹੁਣ ਗੱਲ ਕਰੀਏ ਇਹਦੀਆਂ ਕੀ ਕੀ ਖੂਬੀਆਂ ਨੇ, ਜਿਹੜੀਆਂ ਵਿਸ਼ੇਸ਼ਤਾਵਾਂ?
ਹਾਂ, ਖੂਬੀਆਂ ਗੁਰਪ੍ਰੀਤ ਜੀ ਇਹਦੇ ਵਿੱਚ ਬੜੀਆਂ ਨੇ।
ਜੀ।
ਹਾਂ, ਤੁਸੀਂ ਐ ਮੰਨੋ ਵੀ ਜਿਵੇਂ ਕਹਿੰਦੇ ਨੇ ਕਿ ਬੰਦਾ ਹੀ ਕੰਮ ਕਰੀ ਜਾਂਦਾ ਬਸ ਚਾਰੇ ਪਾਸੇ, ਜਿੱਧਰ ਮਰਜ਼ੀ ਕਰੋ, ਬਹੁਤ ਆਟੋਮੇਟਡ ਹੈ ਟੋਟਲੀ। ਸਭ ਤੋਂ ਵੱਡੀ ਖੂਬੀ ਤਾਂ ਇਹਦੇ ਵਿੱਚ ਇਹ ਹੈ ਕਿ ਇਹ ਇਹ ਫੋਰ ਬਾਈ ਫੋਰ ਹੈ।
ਠੀਕ ਹੈ ਜੀ। ਜੀ, ਵੀ ਖੁੱਬਣ ਖੁੱਬਣ ਦੀ ਟੈਨਸ਼ਨ ਨਹੀਂ ਜੀ।
ਤੁਹਾਡੀਆਂ ਤੁਹਾਡੀ ਕਣਕ ਵੱਢਣ ਤੋਂ ਬਾਅਦ ਪਹਿਲੀ ਫਸਲ ਖਾਸ ਕਰਕੇ ਮੂੰਗੀ ਤੇ ਆਪਣੇ ਮੱਕੀ ਚੱਲਦੀ ਆ, ਦੋਨੋਂ ਫਸਲਾਂ ਬੜੇ ਤਰੀਕੇ ਨਾਲ ਇਹ ਕਵਰ ਕਰਦੀ ਆ।
ਜੀ ਜੀ
ਸਪਰੇਅ ਦੀ ਇਫੈਕਟਿਵਨੈਸ ਬਹੁਤ ਇਹਦੀ,
ਜੀ। ਉਦੋਂ ਮੀਂਹ ਮੂੰਹ ਵੀ ਪੈਂਦੇ ਆ, ਵੀ ਦਬਣ ਦੀ ਕੋਈ ਟੈਨਸ਼ਨ ਨਹੀਂ।
ਦਬਣ ਦੀ ਕੋਈ ਸਮੱਸਿਆ ਨਹੀਂ। ਔਰ ਸਭ ਤੋਂ ਵੱਡੀ ਗੱਲ, ਫੋਰ ਬਾਈ ਫੋਰ ਤਾਂ ਤੁਹਾਨੂੰ ਟਰੈਕਟਰ ਵੀ ਮਿਲ ਜਾਣਗੇ, ਪਰ ਇਹਦਾ ਮੂਹਰਲਾ ਟਾਇਰ ਅਗਲੇ ਟਾਇਰ ਜਿੱਥੋਂ ਦੀ ਲੰਘਣਗੇ, ਪਿਛਲੇ ਟਾਇਰ ਉੱਥੋਂ ਦੀ ਲੰਘਣਗੇ, ਕਿ ਇੱਕੋ ਮਤਲਬ ਸਰਕਲ ਦੇ ਵਿੱਚ ਰਹਿੰਦੀ ਹੈ।
ਜੀ। ਸਰਕਲ 'ਚ ਰਹਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਉਹ ਦੂਸਰੀ ਗੱਲ, ਅੱਗੋਂ ਫਿਰ ਆਪਣਾ ਝੋਨਾ ਆ ਜਾਂਦਾ, ਫਿਰ ਤੁਹਾਡਾ ਆਪਣਾ ਨਰਮਾ ਆ ਗਿਆ, ਕੋਈ ਮੱਕੀ ਤੁਹਾਡੀ ਆ ਗਈ, ਪੌਂਡੀ ਆ ਗਈ।
ਠੀਕ ਹੈ ਜੀ। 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 ਜੀ।
ਇਹਦੀ ਖਾਸੀਅਤ ਇਹ ਹੈ ਕਿ ਇਹ ਲਗਭਗ ਇੱਕ ਫੁੱਟ ਤੋਂ ਲੈ ਕੇ ਛੇ ਫੁੱਟ ਤੱਕ, ਸਾਢੇ ਛੇ ਫੁੱਟ ਤੱਕ ਇਹਦੀ ਉਚਾਈ ਵਗ ਜਾਂਦੀ ਹੈ।
ਠੀਕ ਹੈ ਜੀ।
ਕਿ ਤੁਸੀਂ ਮੰਨ ਕੇ ਚੱਲੋ ਕਿ ਛੇ ਇੰਚ ਦੀ ਫਸਲ ਤੋਂ ਲੈ ਕੇ ਛੇ ਫੁੱਟ ਤੱਕ ਉਚਾਈ ਵਾਲੀ ਫਸਲ ਦੇ ਵਿੱਚ ਸਪਰੇਅ ਕਰ ਸਕਦਾ।
ਮਤਲਬ ਕਹੀਏ ਠੀਕ ਹੈ, ਪ੍ਰੋਪਰ ਜਮਾ ਪੱਤਿਆਂ ਕੋਲ ਜਾ ਕੇ ਕਰ ਸਕਦਾ।
ਬਿਲਕੁਲ ਬਿਲਕੁਲ। ਔਰ ਦੂਸਰੀ ਗੱਲ, ਯੂਨੀਵਰਸਿਟੀ ਲੁਧਿਆਣਾ ਵੱਲੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਰეკਮੈਂਡਡ ਜਿਹੜੀਆਂ ਦੋ ਨੋਜ਼ਲਾਂ ਨੇ ਆਪਣੀ, ਹੋਲੋਕੌਨ ਨੋਜ਼ਲ ਤੇ ਨਦੀਨ ਨਾਸ਼ਕਾਂ ਵਾਸਤੇ ਕੱਟ ਨੋਜ਼ਲ, ਦੋਨੋਂ ਇਹਦੇ ਵਿੱਚ ਫਿੱਟ ਨੇ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਦੋਨੇ ਅਵੇਲੇਬਲ ਮਿਲਦੀਆਂ ਨੇ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਨਦੀਨ ਨਾਸ਼ਕ ਵਾਸਤੇ ਤੁਸੀਂ ਕੱਟ ਨੋਜ਼ਲ ਦੀ ਵਰਤੋਂ ਕਰ ਸਕਦੇ ਹੋ, ਔਰ ਆਮ ਜਿਹੜੀਆਂ ਸਪਰੇਹਾਂ ਤੁਸੀਂ ਕੀਟਨਾਸ਼ਕ ਵਰਤਣੀ ਆਪਾਂ ਕਿਸਾਨ ਨੇ ਵਰਤਣੀ ਆ, ਤਾਂ ਉਹਦੇ ਵਾਸਤੇ ਤੁਸੀਂ ਹੋਲੋਕੌਨ ਨੋਜ਼ਲ ਹੈ ਜਿਹੜੀ ਉਹ ਉਹ ਵਰਤੋਂ ਲਿਆ ਸਕਦੇ ਹੋ।
ਠੀਕ ਹੈ ਜੀ। ਜੀ, ਤੇ ਇੱਕ ਬਈ ਜਿਵੇਂ ਤੁਸੀਂ ਉਚਾਈ ਦਾ ਦੱਸਿਆ ਵੀ ਇੱਕ ਫੁੱਟ ਤੋਂ ਛੇ ਫੁੱਟ ਤੱਕ ਕਰ ਦਿੰਦਾ, ਤੇ ਲੰਬਾਈ ਕਿੰਨੀ ਹੈ ਇਹਦੀ ਬਈ?
ਹਾਂਜੀ ਹਾਂਜੀ। ਹਾਂ, ਇਹਦੀ ਜਿਹੜੀ ਚੌੜਾਈ ਹੈ ਉਹ ਲਗਭਗ ਚਾਲੀ ਫੁੱਟ ਹੈ।
ਠੀਕ ਹੈ ਜੀ।
ਵੱਡਾ ਕਿੱਲਾ ਜਿਹਨੂੰ ਆਪਾਂ ਦੋ ਸੌ ਦੋ ਸੌ ਵੀਹ ਵਾਲਾ ਕਹਿ ਲੈਣਾ, ਉਹਦੇ ਵਿੱਚ ਲਗਭਗ ਇਹਦੇ ਪੰਜ ਗੇੜੇ ਆ ਜਿਹੜੇ ਇੱਕ ਏਕੜ ਦੇ ਵਿੱਚ ਸਿਰਫ ਲੱਗਦੇ ਆ।
ਠੀਕ ਆ। ਤੇ ਇੱਕ ਦਿਨ ਚ ਬਈ ਕਿੰਨੇ ਕਿੱਲੇ ਆਪਾਂ ਜੇ ਝੋਨੇ ਦੀ ਗੱਲ ਕਰੀਏ ਜਾਂ ਹੁਣ ਕਣਕ ਦੀ ਕਰੀਏ?
ਇਹ ਇੱਕ ਘੰਟੇ ਦੇ ਵਿੱਚ ਅੱਠ ਤੋਂ ਦਸ ਕਿੱਲੇ ਆ ਜਿਹੜੇ ਉਹ ਕਵਰ ਕਰਦਾ ਇਹ।
ਠੀਕ ਹੈ ਜੀ।
ਛੇ ਸੌ ਲੀਟਰ ਦਾ ਇਹਦਾ ਟੈਂਕ ਹੈ, ਇੱਕ ਵਾਰ ਟੈਂਕ ਭਰ ਕੇ ਆਟੋ ਫਿਲਰ ਹੈ, ਆਪਦੇ ਆਪ ਭਰ ਲੈਂਦਾ।
ਠੀਕ ਹੈ
ਔਰ ਟੈਂਕ ਦੇ ਵਿੱਚ ਇੱਕ ਤਰ੍ਹਾਂ ਦਾ ਆਪਾਂ ਇਸ ਤਰ੍ਹਾਂ ਦਾ ਵੀ ਪੁਰਜਾ ਲੱਗਿਆ ਹੋਇਆ ਜਿਹੜਾ ਸਪਰੇਅ ਨੂੰ ਜਿੰਨਾ ਚਿਰ ਤੁਹਾਡੀ ਸਪਰੇਅ ਚੱਲਦੀ ਰਹੂਗੀ, ਕਰਦਾ ਰਹੂਗਾ, ਓਨਾ ਚਿਰ ਉਹਦੇ ਵਿੱਚ ਘੁਲ ਘੁਲਦੀ ਰਹੂਗੀ ਸਪਰੇਅ।
ਜੀ ਬਾਈ।
ਇਹ ਨਹੀਂ ਕਿ ਕੇਰਾਂ ਤੁਸੀਂ ਭਰ ਲਿਆ ਸਪਰੇਅ ਥੱਲੇ ਵਹਿ ਗਈ ਜਾਂ ਸਪਰੇਅ ਅਲੱਗ ਤੋਂ ਹੋ ਗਈ, ਪਾਣੀ ਅਲੱਗ ਤੋਂ ਹੋ ਗਿਆ।
ਠੀਕ ਹੈ ਬਾਈ।
ਛੇ ਸੌ ਲੀਟਰ ਦਾ ਜਿਹੜਾ ਵਾਟਰ ਟੈਂਕ ਹੈ ਇਹਦਾ ਲਗਭਗ ਪੰਜ ਏਕੜ ਆ ਜਿਹੜਾ ਉਹ ਕਵਰ ਕਰ ਲੈਂਦਾ।
ਠੀਕ ਹੈ ਜੀ।
ਘੰਟੇ ਦੇ ਵਿੱਚ ਅੱਠ ਤੋਂ ਦਸ ਏਕੜ ਆ ਜਿਹੜੇ ਉਹ ਬੜੇ ਆਰਾਮ ਨਾਲ ਕਵਰ ਕਰ ਲੈਂਦਾ।
ਠੀਕ ਹੈ ਜੀ। ਮਤਲਬ ਜੇ ਕਰੀਏ ਗੱਲ ਵੀ
ਇੱਕ ਏਕੜ ਦੇ ਇੱਕ ਦਿਨ ਦੇ ਵਿੱਚ ਲੱਗ ਕਹਿ ਸਕਦੇ ਹਾਂ ਕਿ ਘੱਟੋ ਘੱਟ ਅੱਸੀ ਕਿੱਲੇ ਤੇ ਵੱਧ ਤੋਂ ਵੱਧ ਸੌ ਕਿੱਲਾ ਕਵਰ ਕਰ ਸਕਦਾ ਇਹ।
ਮਤਲਬ ਜਿਵੇਂ ਕੋਈ ਠੇਕੇ ਤੇ ਲੈਂਦਾ ਜਾਂ ਜ਼ਿਆਦਾ ਜ਼ਮੀਨ ਵਾਲਾ, ਸਮੇਂ ਦੀ ਉਹਦੇ ਲਈ ਫੁੱਲ ਬਚਤ ਹੋ ਗਈ।
ਹਾਂਜੀ, ਬਹੁਤ ਫੁੱਲ ਬਚਤ, ਫੁੱਲ ਬਚਤ, ਬਿਲਕੁਲ ਬਿਲਕੁਲ।
ਠੀਕ ਆ ਬਾਈ।
ਹਾਂਜੀ ਹਾਂ। ਇਸ ਤੋਂ ਇਲਾਵਾ ਮੈਂ ਦੂਸਰੀ ਗੱਲ ਕਰਦਾ ਸੀਗਾ ਸਪਰੇਅ ਦੀ ਇਫੈਕਟਿਵਨੈਸ ਦੀ।
ਜੀ
ਹੁਣ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਸਪਰੇਹਾਂ ਮਹਿੰਗੀਆਂ ਲਿਆਉਣੇ ਆ, ਕਈ ਵਾਰੀ ਕੀ ਹੁੰਦਾ ਕਿ ਫਾਰਮਰ ਆ ਜਿਹੜਾ ਉਹ ਸਪਰੇਅ ਦੀ ਮਾਤਰਾ ਦੇ ਅਨੁਸਾਰ ਪਾਣੀ ਦੀ ਮਾਤਰਾ ਨਹੀਂ ਮਤਲਬ ਪਾਉਂਦਾ ਜਿੰਨੀ ਸਪਰੇਅ ਨੂੰ ਰਿਕਮੈਂਡ ਹੁੰਦੀ ਹੈ, ਜਿੰਨੀ ਸਿਫਾਰਿਸ਼ ਕੀਤੀ ਹੁੰਦੀ ਹੈ।
ਜੀ ਠੀਕ, ਵੀ ਵੱਧ ਘੱਟ ਪੈ ਜਾਂਦਾ।
ਸੋ ਹਾਂ, ਇਹਦੇ ਵਿੱਚ ਲਗਭਗ ਇਹ ਕਪੈਸਿਟੀ ਹੈ ਕਿ ਸਵਾ ਸੌ ਤੋਂ ਲੈ ਕੇ ਡੇਢ ਸੌ ਲੀਟਰ ਤੁਸੀਂ ਪਰ ਏਕੜ ਦੇ ਵਿੱਚ ਜਿਹੜਾ ਪਾਣੀ ਦੀ ਜਿਹੜੀ ਵਰਤੋਂ ਉਹ ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ।
ਕਹਿਣ ਦਾ ਭਾਵ ਕਿ ਤੁਹਾਡੀਆਂ ਜਿਹੜੀ ਸਪਰੇਹਾਂ ਦੀ ਇਫੈਕਟਿਵਨੈਸ ਹੈ ਜਾਂ ਸਪਰੇਅ ਦਾ ਜਿਹੜਾ ਅਸਰ ਹੈ, ਉਹ ਆਮ ਸਪਰੇਅ ਕਰਨ ਦੇ ਢੰਗ ਨਾਲੋਂ ਇਸ ਮਸ਼ੀਨ ਨਾਲ ਕੀਤੀ ਹੋਈ ਸਪਰੇਅ ਦਾ ਅਸਰ ਹੈ ਜਿਹੜਾ ਉਹ ਜ਼ਿਆਦਾ ਰਹਿੰਦਾ।
ਮਤਲਬ ਇੱਕੋ ਜਿਹੇ ਤਾਂ ਸਾਰੇ ਕਿਤੇ ਜਿੰਨਾ ਇਹ ਚਾਲੀ ਫੁੱਟ ਦਾ ਘੇਰੀ ਆ ਤਾਂ ਇੱਕ ਇੱਕ ਬੂਟੇ ਤੇ ਇੱਕੋ ਜਿਹੀ ਸਪਰੇਅ ਕਰਨੀ ਹੈ, ਪਾਣੀ ਦੀ ਬੁਛਾਰ ਇੱਕੋ ਜਿਹੀ ਪੈਣੀ ਹੈ ਜੀ।
ਬਿਲਕੁਲ, ਹਾਂਜੀ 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 ਹਾਂ, ਬਿਲਕੁਲ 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 ਬਿਲਕੁਲ। ਔਰ ਸਭ ਤੋਂ ਵੱਡੀ ਗੱਲ ਦੇਖੋ, ਇਨਸਾਨੀ ਜ਼ਿੰਦਗੀ ਬੜੀ ਕੀਮਤੀ ਹੈ।
ਬਿਲਕੁਲ ਜੀ ਬਾਈ,
ਇਹਦੇ ਵਿੱਚ ਕੀ ਹੈ ਕਿ ਜਿਵੇਂ ਆਪਾਂ ਹੁਣ ਫਾਰਮਰ ਸਪਰੇਅ ਕਰਦਾ, ਆਪਦੀ ਪਿੱਠ ਦੇ ਪਿੱਛੇ ਢੋਲੀ ਲਾਉਂਦਾ ਹੈ, ਜਾਂ ਆਪਾਂ ਅੱਜ ਕੱਲ੍ਹ ਉਹ ਮਤਲਬ ਪੈਪ ਪੈਪ ਨਾਲ ਸਪਰੇਅ ਕਰਦੇ ਆ ਨਾ, ਉਹ ਅਕਸਰ ਉੱਪਰ ਪੈਂਦੀ ਹੈ ਆਪਣੇ ਸਪਰੇਅ।
ਉਹ ਢੋਲ ਲੈ ਲੈ ਜੀ।
ਹੁਣ ਕੁਝ ਜ਼ਹਿਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਘਾਤਕ ਹੁੰਦੀਆਂ ਨੇ, ਕਿਤੇ ਨਾ ਕਿਤੇ ਜਾ ਕੇ ਫਿਰ ਆਪਣੀ ਸਕਿਨ ਦੀ ਪ੍ਰੋਬਲਮ, ਕੈਂਸਰ ਵਰਗੀਆਂ ਬਿਮਾਰੀਆਂ ਤੋਂ, ਹੋਰ ਮਤਲਬ ਇਹ ਉਹ ਚੀਜ਼ਾਂ ਤੋਂ ਵੀ ਬਚਾਅ ਕਰਦਾ।
ਬਿਲਕੁਲ ਬਾਈ,
ਕਰਨ ਵਾਲਾ ਜਿਹੜਾ ਤੁਹਾਡਾ ਆਪਰੇਟਰ ਆ, ਉਹ ਬਿਲਕੁਲ ਅੰਦਰ ਇਹਦੇ ਸ਼ੀਸ਼ੇ ਦੇ ਵਿੱਚ ਬਹਿੰਦਾ, ਉਹਦੇ ਉੱਪਰ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਸਪਰੇਅ ਵਗੈਰਾ ਉਹ ਉਹ ਨਹੀਂ ਪੈਂਦੀ।
ਬਿਲਕੁਲ ਜੀ, ਨਹੀਂ ਪੈਂਦੀ ਬਾਈ।
ਕਹਿਣ ਦਾ ਭਾਵ ਇਹਦੇ ਵਿੱਚ ਬੰਦਾ ਤੁਹਾਡਾ ਸੇਫ ਹੈ ਬਿਲਕੁਲ।
ਸਭ ਤੋਂ ਵੱਡੀ ਗੱਲ ਇਹ ਹੈ ਬਈ, ਜੇ ਨਾਰਮਲ ਜਿਵੇਂ ਆਪਾਂ ਪਿੰਡਾਂ 'ਚ ਦੇਖਦੇ ਆ, ਜੇ ਕੋਈ ਅਣਜਾਣ ਬੰਦਾ ਕਰਦਾ ਹੋਏ, ਨਹੀਂ ਪਤਾ ਇੱਕ ਥਾਂ ਜ਼ਿਆਦਾ ਕਰਦੇ ਘੱਟ ਕਰਦੇ, ਇਹ ਤੇ ਜਿਹੜਾ ਮਰਜ਼ੀ ਬਿਠਾ ਦੋ ਡਰਾਈਵਰ ਹੀ ਜਾਣਦਾ ਹੋਵੇ ਬਸ ਜੀ।
ਹਾਂਜੀ, ਘੱਟ ਕਰਦੇ ਘੱਟ ਕਰਦੇ, ਬਿਲਕੁਲ ਬਿਲਕੁਲ। ਇਹਦੀ ਐਕੂਰੇਸੀ ਬੜੀ ਹੈ ਬਾਈ, ਪਾਣੀ ਦੀ ਮਾਤਰਾ ਜਿਹੜੀ ਉਹ ਉਹ ਇੱਕੋ ਜਿਹੀ ਪਾਉਣੀ ਹੈ ਨੇ।
ਜੀ।
ਠੀਕ,
ਜੇ ਬਈ ਇੱਕ ਗੱਲ ਕਰੀਏ, ਜਿਵੇਂ ਹੋਰ ਵੀ ਆਪਾਂ ਐਗਰੀਕਲਚਰ ਦੇ ਜਿਹੜੇ ਇੰਪਲੀਮੈਂਟ ਲੈਂਦੇ ਆ, ਉਹ ਤੋਂ ਆਪਾਂ ਕਮਾਈ ਕਰਦੇ ਆ, ਇਹਦੇ ਰਾਹੀਂ ਵੀ ਆਪਾਂ ਕਮਾਈ ਕਰ ਸਕਦੇ ਆ ਨਾ ਇੱਕ ਚੰਗੀ
ਹਾਂਜੀ ਹਾਂਜੀ ਹਾਂ ਬਿਲਕੁਲ। ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ ਕਿ ਛੱਬੀ ਸਤਾਈ ਲੱਖ ਦਾ ਆਪਾਂ ਹਾਰਵੈਸਟਰ ਲੈਂਦੇ ਆ, ਜਿਹਨੂੰ ਆਪਾਂ ਫਸਲਾਂ ਕੱਟਣ ਵਾਸਤੇ ਲੈਂਦੇ ਆ, ਉਦੋਂ ਅੱਧੇ ਮੁੱਲ ਦਾ ਕਰੀਬ ਇਹ, ਮੋਟੀ ਮੋਟੀ ਆਪਾਂ ਗੱਲ ਲਾ ਲਈਏ,
ਜੀ, ਫਸਲਾਂ ਕੱਟਣ ਵਾਸਤੇ ਜੀ। ਠੀਕ ਹੈ ਜੀ। ਜੀ।
ਇਹ ਉਹਦੇ ਨਾਲੋਂ ਕਮਾਈ ਦੁੱਗਣੀ ਕਰਕੇ ਦੇ ਸਕਦਾ ਫਾਰਮਰ ਨੂੰ। ਜਿਹੜੇ ਵੱਡੇ ਫਾਰਮਰ ਨੇ ਜਾਂ ਜਿਹੜੇ ਸਪਰੇਅ ਵਿਕਰੇਤਾ ਨੇ, ਖਾਸ ਕਰਕੇ ਪੈਸਟੀਸਾਈਡ ਦਾ ਚੰਗਾ ਕਾਰੋਬਾਰ ਕਰਦੇ ਨੇ ਜਿਹੜੇ, ਉਹ ਇਹ ਤੋਂ ਆਪਦਾ ਕਾਰੋਬਾਰ ਵੀ ਵਧਾ ਸਕਦੇ ਨੇ, ਜ਼ਿਮੀਂਦਾਰ ਦੀ ਮਦਦ ਵੀ ਕੀਤੀ ਜਾ ਸਕਦੀ ਹੈ, ਔਰ ਸਭ ਤੋਂ ਵੱਡੀ ਗੱਲ ਕਮਾਈ ਦਾ ਸਾਧਨ ਵੀ ਹੈ।
ਠੀਕ ਹੈ ਜੀ। ਕਮਾਈ ਦਾ ਸਾਧਨ ਵੀ।
ਹਾਂਜੀ ਹਾਂ,
ਤੇ ਬਈ ਜੇ ਗੱਲ ਕਰੀਏ, ਕਮਾਈ ਦਾ ਸਾਧਨ ਹੋ ਗਿਆ, ਪਰ ਜੇ ਆਪਾਂ ਇਹਨੂੰ ਰੈਗੂਲਰ ਜ਼ਿਆਦਾ ਚਲਾਉਣੇ ਆ ਤੇ ਕੋਈ ਪ੍ਰੋਬਲਮ ਆਉਂਦੀ ਆ, ਫਿਰ shaktimaan ਕੰਪਨੀ ਵੱਲੋਂ ਕੀ ਆਪਾਂ ਨੂੰ ਸਰਵਿਸ ਮਿਲਦੀ ਆ
ਹਾਂਜੀ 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 ਹਾਂ। shaktimaan ਕੰਪਨੀ ਉਹ ਕੰਪਨੀ ਹੈ ਜਿਹੜੀ ਸੇਲਜ਼ ਤੋਂ ਇਲਾਵਾ ਸਰਵਿਸ ਦੇ ਵਿੱਚ ਬੜੀ ਮਤਲਬ ਉਹਨੂੰ ਆਪਾਂ ਕਹਿ ਲਈਏ ਕਿ ਬਰੀਕੀ ਦੇ ਨਾਲ ਆਪਦੇ ਕਸਟਮਰ ਦੇ ਨਾਲ, ਫਾਰਮਰ ਦੇ ਨਾਲ ਪਹਿਲੇ ਦਿਨ ਤੋਂ ਮੋਢਾ ਲਾ ਕੇ ਖੜਦੀ ਆ।
ਬਰੀਕੀ ਨਾਲ? ਮਤਲਬ ਜੀ ਜੀ
ਔਰ ਤੁਹਾਨੂੰ ਵਿਦਇਨ ਟੂ ਫੋਰ, ਦੋ ਤੋਂ ਚਾਰ ਘੰਟਿਆਂ ਦੇ ਅੰਦਰ ਤੁਹਾਨੂੰ ਜਿਹੜੇ ਸਾਡੇ ਸਰਵਿਸ ਇੰਜੀਨੀਅਰ ਨੇ, ਆਪਣੇ ਕੋਲੇ ਵੀ ਇੱਥੇ ਦਸ ਬੰਦਿਆਂ ਦੀ ਟੀਮ ਹੈਗੀ ਆ, ਕੰਪਨੀ ਦੇ ਸਰਵਿਸ ਇੰਜੀਨੀਅਰ ਵੀ ਆਉਂਦੇ ਆ, ਤੁਹਾਨੂੰ ਦੋ ਤੋਂ ਚਾਰ ਘੰਟਿਆਂ ਦੇ ਵਿੱਚ ਤੁਸੀਂ ਜਿੱਥੇ ਵੀ ਖੜੇ ਹੋ, ਚਾਹੇ ਤੁਸੀਂ ਆਊਟ ਆਫ ਏਰੀਆ ਖੜੇ ਹੋ, ਚਾਹੇ ਤੁਸੀਂ ਆਪਣੇ ਏਰੀਆ ਦੇ ਵਿੱਚ ਖੜੇ ਹੋ, ਚਾਹੇ ਸ਼ੋਰੂਮ ਤੋਂ ਤੁਸੀਂ ਦਸ ਕਿਲੋਮੀਟਰ ਤੋਂ, ਚਾਹੇ ਸੌ ਕਿਲੋਮੀਟਰ ਤੋਂ, ਤੁਹਾਨੂੰ ਦੋ ਤੋਂ ਚਾਰ ਘੰਟੇ ਦੇ ਅੰਦਰ ਅੰਦਰ ਸਰਵਿਸ ਇਹਦੀ ਕੰਪਨੀ ਹੈ ਜਿਹੜੀ ਉਹ ਪ੍ਰੋਵਾਈਡ ਕਰਾਉਂਦੀ ਆ।
ਜੀ ਜੀ ਜੀ, ਮਤਲਬ ਖੇਤ। ਠੀਕ ਹੈ ਜੀ, ਸਰਵਿਸ ਮਿਲੂਗੀ
ਔਰ ਸਭ ਤੋਂ ਵੱਡੀ ਗੱਲ, ਇਹਦਾ ਜਿੰਨਾ ਵੀ ਪਾਰਟਸ ਹੈ, ਜਿੰਨਾ ਪਾਰਟਸ ਆ, ਉਹ ਤੁਹਾਨੂੰ ਆਪਣੇ ਕੋਲ ਜ਼ਿਮੀਂਦਾਰ ਐਗਰੀਕਲਚਰ ਇੰਪਲੀਮੈਂਟ ਦੇ ਉਪਲਬਧ ਰਹਿਣਾ।
ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂ,
ਤੇ ਬਾਈ ਇੱਕ ਪ੍ਰੋਡਕਟ ਬਹੁਤ ਵਧੀਆ, ਕਿਉਂਕਿ ਕਾਫੀ ਇਹਦੇ ਫੀਚਰ ਨੇ ਤੇ ਕਿਸਾਨੀ ਲਈ ਲਾਹੇਵੰਦ ਵੀ ਆ।
ਹਾਂਜੀ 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 ਹਾਂਜੀ
ਹੁਣ ਜੇ ਕੋਈ ਕਿਸਾਨ ਲੈਣਾ ਚਾਹੁੰਦਾ ਤੇ ਤੁਹਾਨੂੰ ਪਤਾ ਵੀ ਤੇਰ੍ਹਵੇਂ ਮਹੀਨੇ ਵਾਲੀ ਗੱਲ ਆ ਵੀ ਹੁਣ ਪੈਸਾ ਕਿਸੇ ਕੋਲੇ ਹੁੰਦਾ ਨਹੀਂਗਾ, ਤੇ ਲੋਨ ਵਗੈਰਾ ਦੀ ਵੀ ਸੁਵਿਧਾ ਹੈਗੀ ਆ ਤੇ
ਹਾਂਜੀ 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 ਹਾਂ, ਉਹ ਉਹ ਮੈਂ ਤੁਹਾਨੂੰ ਦੱਸ ਦਿਆਂ ਕਿ ਇੰਡੀਆ ਦਾ ਸਭ ਤੋਂ ਵੱਡਾ ਸਰਕਾਰੀ bank State Bank of India, ਫਾਰਮਰ ਨੂੰ ਇਹਦੇ ਲੋਨ ਦੀ ਜਿਹੜੀ ਸਹੂਲਤ ਆ ਉਹ ਦੇ ਰਿਹਾ।
ਜੀ। ਜੀ।
ਕਿਸਾਨ ਵੀਰੋ, ਲੋਨ ਇੰਨਾ ਕੁ ਮਤਲਬ ਤਰੀਕੇ ਨਾਲ ਦੇ ਰਿਹਾ ਬੈਂਕ ਕਿ ਫਾਰਮਰ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਲੋਨ ਲਿਆ ਜਾਂ ਮੈਂ ਭਰੂੰ ਕਿਹੜੇ ਤਰੀਕੇ। ਇੱਕ ਮੈਂ ਤੁਹਾਨੂੰ ਉਹਦੇ ਵਿੱਚ ਗੱਲ ਦੱਸ ਦਿਆਂ ਕਿ ਤੁਸੀਂ ਸਿਰਫ ਦਸ ਪਰਸੈਂਟ ਪੈਸਾ ਜਿਹੜਾ ਉਹ ਬੈਂਕ ਨੂੰ ਦੇਣਾ, ਨੱਬੇ ਪਰਸੈਂਟ ਤੱਕ ਲੋਨ ਇਸ ਮਸ਼ੀਨ ਤੇ ਤੁਹਾਨੂੰ ਸਟੇਟ ਬੈਂਕ ਆਫ ਇੰਡੀਆ ਕਰਕੇ ਦੇਊਗਾ।
ਜੀ।
ਔਰ ਵਿਆਜ ਤੁਸੀਂ ਹੈਰਾਨ ਰਹਿ ਜਾਓਗੇ, ਵਿਆਜ ਆ ਜਿਹੜਾ ਸਿਰਫ ਛੇ ਪਰਸੈਂਟ ਪੈਂਦਾ, ਓਵਰਆਲ ਨੌ ਪਰਸੈਂਟ ਵਿਆਜ ਹੈ।
ਕੀ ਬਾਤ ਹੈ ਜੀ।
ਜੇ ਤੁਸੀਂ ਰੈਗੂਲਰ ਕਿਸ਼ਤ ਭਰ ਰਹੇ ਹੋ, ਕਿਸ਼ਤ ਨਹੀਂ ਟੁੱਟਣ ਦੇ ਰਹੇ, ਤਾਂ ਤੁਹਾਨੂੰ ਸਿਰਫ ਛੇ ਪਰਸੈਂਟ ਵਿਆਜ ਤੇ ਉਹ ਬੈਂਕ ਆ ਜਿਹੜਾ ਉਹ ਤੁਹਾਡਾ ਲੋਨ ਆ ਜਿਹੜਾ ਉਹ ਮਤਲਬ ਕਰਕੇ ਤੁਹਾਨੂੰ ਦੇਊਗਾ।
ਤਾਂ ਤਿੰਨ ਪਰਸੈਂਟ।
ਔਰ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ, ਜਿਵੇਂ ਗੁਰੂ ਜੀ ਨੇ ਕਿਹਾ ਕਿ ਤੇਰ੍ਹਵਾਂ ਮਹੀਨਾ ਪੈਸੇ ਨਹੀਂ ਹੁੰਦੇ, ਤਾਂ ਤੁਹਾਨੂੰ ਕੈਸ਼ ਲੈਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਲੋਨ ਕਰਵਾਓ।
ਜੀ ਜੀ
ਛੇ ਪਰਸੈਂਟ ਵਿਆਜ ਤੇ ਤੁਹਾਨੂੰ ਕਿਸੇ ਹੋਰ ਬੈਂਕ ਤੋਂ ਜਾਂ ਕਿਸੇ ਹੋਰ ਤੁਹਾਡੇ ਜਿੱਥੋਂ ਤੁਹਾਡਾ ਲੈਣ ਦੇਣ ਚੱਲਦਾ ਨਹੀਂ ਮਿਲੂਗਾ। ਉੱਥੇ ਤੁਹਾਡਾ ਜਿਹੜਾ ਇੰਟਰਸਟ ਹੈ ਉਹ ਮਤਲਬ ਜ਼ਿਆਦਾ ਹੁੰਦਾ ਰੇਟ ਉਹਦਾ। ਇਹਦੇ ਵਿੱਚ ਸਿਰਫ ਤੇ ਸਿਰਫ ਖੇਤੀਬਾੜੀ ਨੂੰ ਡਿਵੈਲਪ ਕਰਨ ਵਾਸਤੇ, ਖੇਤੀਬਾੜੀ ਦੇ ਵਿੱਚ ਹੋਰ ਸਹੂਲਤਾਂ ਦੇਣ ਵਾਸਤੇ ਕੇਂਦਰ ਸਰਕਾਰ ਵੱਲੋਂ ਇਹ ਛੇ ਪਰਸੈਂਟ ਤੇ ਜਿਹੜਾ ਲੋਨ ਹੈ ਇਹ ਮੁਹੱਈਆ ਕਰਵਾਇਆ ਜਾ ਰਿਹਾ।
ਜੀ ਜੀ। ਬਾਈ, ਪ੍ਰੋਟੈਕਟਰ ਛੇ ਸੌ ਦੀ ਗੱਲ ਹੋਈ, ਉਸ ਤੋਂ ਇਲਾਵਾ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਕਿਸਾਨਾਂ ਲਈ ਲਾਹੇਵੰਦ ਜਿਹੜੇ ਇੰਪਲੀਮੈਂਟ ਨੇ, ਉਹ ਕਿਹੜੇ ਕਿਹੜੇ ਹੋਰ ਆਪਣੇ ਕੋਲੇ ਉਪਲਬਧ ਨੇ?
ਹਾਂਜੀ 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 ਆਪਣੇ ਕੋਲੇ ਅਗਲਾ ਜਿਹੜਾ ਇੰਪਲੀਮੈਂਟ ਹੈ, ਜਿਹੜਾ ਹੁਣ ਜਿੱਦਾਂ ਮੱਕੀ ਬਿਜਾਈ ਹੈ, ਮੂੰਗੀ ਦੀ ਬਿਜਾਈ ਹੈ, ਇਹ ਮਲਟੀ ਕ੍ਰੌਪ ਸੀਡਰ ਕਹਿ ਸਕਦੇ ਇਹਨੂੰ।
ਜੀ ਜੀ ਜੀ।
ਉਹਦਾ ਆਪਾਂ ਨਮੈਂਟਿਕ ਪਲਾਂਟਰ ਕਹਿੰਦੇ ਆ, shaktimaan shaktimaan pneumatic planter.
ਠੀਕ ਹੈ ਜੀ। ਜੀ ਜੀ
ਇਹਦੇ ਨਾਲ ਤੁਸੀਂ ਮੂੰਗੀ ਬੀਜ ਸਕਦੇ ਹੋ।
ਜੀ।
ਮੂੰਗੀ ਦੀ ਜਰਮੀਨੇਸ਼ਨ ਮਤਲਬ ਬੜੀ ਫਾਸਟ ਹੁੰਦੀ ਹੈ ਇਹਦੇ ਨਾਲ, ਤੇ ਤੁਹਾਡੇ ਜਿਹੜੇ ਰੌਣੀ ਵਾਲੇ ਦਸ ਦਿਨ ਹੈ ਉਹ ਵੀ ਲਗਭਗ ਇਹਦੇ ਵਿੱਚ ਕਵਰ ਹੋ ਜਾਂਦੇ ਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੱਕੀ ਤੁਸੀਂ ਬੀਜ ਸਕਦੇ ਹੋ, ਨਰਮੇ ਦੀ ਬਿਜਾਈ ਇਹਦੇ ਨਾਲ ਮਤਲਬ ਬੈੱਡਾਂ ਤੇ ਕੀਤੀ ਜਾ ਸਕਦੀ ਹੈ।
ਜੀ।
ਇਹਨੂੰ ਮਲਟੀ ਕ੍ਰੌਪ ਸੀਡਰ ਕਹਿੰਦੇ ਆ, ਸ਼ਕਤੀ shaktimaan ਨਮੈਂਟਿਕ ਪਲਾਂਟਰ।
ਠੀਕ ਹੈ ਜੀ। ਮਤਲਬ ਇਹ 'ਚ ਤਾਂ ਹਰ ਤਰ੍ਹਾਂ ਦੀ ਫਸਲ ਆਪਾਂ ਲਗਭਗ ਕਰ ਸਕਦੇ ਹਾਂ।
ਉਸ ਤੋਂ ਉਸ ਤੋਂ ਇਲਾਵਾ ਜਿਹੜਾ ਆਪਣਾ ਮੱਕੀ ਵੱਢਣ ਵਾਲੀ ਮਸ਼ੀਨ ਜਿਹਨੂੰ ਆਪਾਂ ਸ਼ਰੈਡਰ ਬੋਲਦੇ ਆ, ਉਹ ਵੀ ਆਪਣੇ ਕੋਲੇ ਉਪਲਬਧ ਹੈਗੇ ਆ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਸੋ ਇਹ ਦੋਨੇ ਮਸ਼ੀਨਾਂ ਜਿਹੜੀਆਂ ਮਤਲਬ ਹੁਣ ਅਗਲੇ ਸੀਜ਼ਨ ਦੇ ਵਿੱਚ ਹਾੜੀ ਤੋਂ ਬਾਅਦ ਚੱਲਣ ਵਾਲੀਆਂ ਨੇ।
ਜੀ। ਤੇ ਇਸ ਤੋਂ ਇਲਾਵਾ ਬਾਈ ਹੋਰਾਂ ਕੋਲੇ ਸਾਰੇ ਪ੍ਰੋਡਕਟ ਖੜੇ ਨੇ, ਮਤਲਬ ਇਨ ਸਟਾਕ ਨੇ। ਜੇ ਕੋਈ ਵੀ ਲੈਣਾ ਤੁਸੀਂ ਆਰਡਰ ਕਰ ਸਕਦੇ ਹੋ। ਇਨ ਸਟਾਕ ਦੇ ਵਿੱਚ ਬਾਈ ਹੋਰਾਂ ਕੋਲੇ ਸਾਰੇ ਪ੍ਰੋਡਕਟ ਹੈਗੇ ਨੇ।
ਕਿਸਾਨ ਦੋਸਤੋ, ਇਹ ਜਿਹੜੀ ਮਸ਼ੀਨ ਹੈ ਜਿਹਨੂੰ ਆਪਾਂ ਪ੍ਰੋਟੈਕਟਰ ਛੇ ਸੌ ਕਹਿੰਦੇ ਆ, ਕਿਸਾਨ ਵੀਰ ਸੌਖੇ ਸ਼ਬਦਾਂ ਦੇ ਵਿੱਚ ਇਹਨੂੰ ਭੁੰਡੀ ਵੀ ਕਹਿ ਦਿੰਦੇ ਆ, ਸਪਰੇਅ ਵਾਲੀ ਭੁੰਡੀ। ਸੋ ਇਹ ਜਿਹੜੀ ਮਸ਼ੀਨ ਹੈ ਇਹ ਟੂ ਇਨ ਵਨ ਕਹਿ ਸਕਦੇ ਆ ਆਪਾਂ ਇਹਨੂੰ। ਸਪਰੇਅ ਕਰਨ ਤੋਂ ਇਲਾਵਾ ਇਹ ਖਾਦ ਖਿਲਾਰਨ ਦਾ ਕੰਮ ਵੀ ਨਾਲੋਂ ਨਾਲ ਤੁਹਾਡਾ ਕਰਦੀ ਆ। ਸੋ ਜਿਹੜੀ ਲਾਈਨ ਦੇ ਵਿੱਚ ਸਪਰੇਅ ਵਾਸਤੇ ਤੁਸੀਂ ਇਹਨੂੰ ਲੈ ਕੇ ਜਾ ਰਹੇ ਹੋ, ਉਸੇ ਲਾਈਨ ਦੇ ਵਿੱਚ ਹੀ ਤੁਸੀਂ ਜਿਹੜਾ ਖਾਦ ਖਿਲਾਰਨ ਵਾਲਾ ਜਿਹੜਾ ਪੁਰਜਾ ਜਿਹੜਾ ਇਹਦੇ ਅੱਗੇ ਲੱਗਦਾ ਉਹ ਲਿਜਾ ਕੇ ਆਪਣਾ ਜਿਹੜਾ ਖੇਤ ਆ ਉਹ ਤੁਸੀਂ ਕਵਰ ਕਰ ਸਕਦੇ ਹੋ। ਚਾਲੀ ਤੋਂ ਲੈ ਕੇ ਪੰਤਾਲੀ ਫੁੱਟ ਤੱਕ ਜਿਹੜਾ ਤੁਹਾਡਾ ਉਹ ਸਪਰੇਅ ਵਾਲਾ ਬੂਮ ਕਵਰ ਕਰਦਾ, ਚਾਲੀ ਤੋਂ ਪੰਤਾਲੀ ਫੁੱਟ ਤੱਕ ਹੀ ਤੁਹਾਡਾ ਜਿਹੜਾ ਖਾਦ ਖਿਲਾਰਨ ਵਾਲਾ ਫਰਟੀਲਾਈਜ਼ਰ ਸਪਰੈਡਰ ਜਿਹਨੂੰ ਬੋਲਦੇ ਆ, ਉਹ ਕਵਰ ਕਰਦਾ। ਸੋ ਅਗਲਾ ਜਿਹੜਾ ਬੂਮ ਹੈ, ਤੁਸੀਂ ਸਪਰੇਅ ਕਰਨ ਤੋਂ ਬਾਅਦ ਉਹਨੂੰ ਉਤਾਰ ਕੇ ਤੁਸੀਂ ਇਹਦੇ ਅਗਲੇ ਪਾਸੇ ਫਰਟੀਲਾਈਜ਼ਰ ਸਪਰੈਡਰ ਆ ਜਿਹੜਾ ਉਹ ਫਿੱਟ ਕਰ ਸਕਦੇ ਹੋ। ਇਹ ਤੇ ਉਤਾਰਨ ਤੇ ਤੇ ਫਰਟੀਲਾਈਜ਼ਰ ਸਪਰੈਡਰ ਨੂੰ ਫਿੱਟ ਕਰਨ ਤੇ ਸਿਰਫ ਦਸ ਕੁ ਮਿੰਟ ਦਾ ਟਾਈਮ ਲੱਗਦਾ। ਸੋ ਤੁਸੀਂ ਖਾਦ ਖਿਲਾਰਨ ਤੇ ਸਪਰੇਅ ਕਰਨ ਦਾ ਕੰਮ ਹੈ ਜਿਹੜਾ ਇੱਕੋ ਮਸ਼ੀਨ ਤੋਂ ਲੈ ਸਕਦੇ ਹੋ।
ਤੇ ਬਾਈ ਜੀ, ਅਖੀਰ ਤੇ ਨੰਬਰ ਆਪਾਂ ਸਕਰੀਨ ਤੇ ਲਾਇਆ ਤੇ ਆਪਣੀ ਲੋਕੇਸ਼ਨ ਦੱਸ ਦਿਓ ਦੁਬਾਰਾ ਜ਼ਿਮੀਂਦਾਰ।
ਹਾਂ, ਇਹ ਜ਼ਿਮੀਂਦਾਰ ਐਗਰੀਕਲਚਰ ਇੰਪਲੀਮੈਂਟ, ਸਾਹਮਣੇ ਅਨਾਜ ਮੰਡੀ, ਸਿਰਸਾ ਰੋਡ, ਮਾਨਸਾ ਵਿਖੇ ਆਪਣਾ ਸ਼ੋਰੂਮ ਹੈਗਾ।
ਜੀ
ਸੋ ਤੁਸੀਂ ਜਦੋਂ ਮਰਜ਼ੀ ਆਓ, ਤੁਹਾਡਾ welcome ਹੈ ਇੱਥੇ, ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਨਿੱਘਾ ਸਵਾਗਤ ਹੈ। ਬਾਕੀ ਫੋਨ ਨੰਬਰ ਹੈ ਜਿਹੜੇ ਸਾਡੇ ਉਹ ਸਕਰੀਨ ਤੇ ਚੱਲ ਰਹੇ ਆ, ਤੁਸੀਂ ਫੋਨ ਕਾਲ ਵੀ ਕਰ ਸਕਦੇ ਹੋ ਤੇ ਇਹਦੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਥੋਂ ਤੁਸੀਂ ਲੈ ਸਕਦੇ ਹੋ।
ਜੀ।